ਅਲੀ ਸਾਹਿਬ ਲੁੱਟ ਐਨ ਸੁਲਤਾਨ, ਸੁਲਤਾਨ ਸ਼ੀਲੂ ਦੇ ਵੀਰ ਨੇ
ਕਰਮਾਂ ਨੇ ਦਿੱਤੀ ਹਾਰ ਵੇ, ਘੜਿਆ ਚਨਾ ਤੋਂ ਮੈਨੂੰ ਲਾ।
ਗੱਲ ਗੱਲ ਪੰਜ ਸੌ ਡਾਲਰ ਜਸਵਿੰਦਰ ਸ਼ੋਕਰ ਦੇ ਵੱਲੋਂ ਪੰਜ
ਯਾਰ ਮੈਦਾਨ ਵਿੱਚ ਕੁਝ ਵੀ
ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਸਾਹਮਣੇ ਯਾਦੇ ਵਰਗੇ ਕਹਿੰਦੇ ਵੀ shillu ਵਰਗੇ ਚਾਰ ਜਾਫੀਆਂ ਤੇ ਬੋਲਿਆ ਹੋਇਆ ਧਾਵਾ, ਕਹਿੰਦੇ ਫਰਿਆਦ ਵਰਗੇ, ਸਾਹੋ ਕਹਿੰਦੇ ਰਵੀ ਵਰਗੇ, ਇੰਦਰਜੀਤ ਕਲਸੀਆਂ ਵਰਗੇ ਤੇ ਨਾਲ ਰਾਜਪੂਤ ਵਰਗੇ ਚਾਰ ਆ। ਪਰ ਵੇਖਦੇ ਵੀ ਸਾਹਮਣੇ ਮੁਕਾਬਲਾ ਰਾਜਪੂਤ ਦੇ ਨਾਲ ਹੋ ਗਿਆ। ਹੁਣ ਗੱਲ ਕੀ ਬਣਦੀ ਆ? ਇੱਕ ਪਾਸੇ ਰਾਜਪੂਤ, ਦੂਸਰੇ ਪਾਸੇ
ਕਹਿੰਦੇ ਇੱਜ਼ਤ ਕਰਦਾ ਆ ਵੈਦੁੱਲਾ ਰਾਜਪੂਤ ਤੇ ਹਰਮਨ ਦੇ ਦਰਮਿਆਨ ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ। ਮੇਲਾ ਨੱਚ ਉੱਠਿਆ, ਮੇਲਾ ਗੂੰਜ ਉੱਠਿਆ ਕਿ ਪੈਂਦੇ ਬਿਨਾਂ ਢੋਲ ਤੋਂ ਭੰਗੜੇ, ਦੁਨੀਆ ਬਹਿੰਦੀ ਖੜ ਖੜ ਕੇ। ਆ ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ,
ਕੋਕੇ ਜੜ ਜੜ ਕੇ, ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ ਕੋਕੇ ਜੜ ਜੜ ਕੇ ਆਇਆ। ਕਹਿੰਦੇ ਇੰਦੀ ਹੋਈ ਕਬੱਡੀ ਤੇ shillu ਵਰਗੇ, ਕਹਿੰਦੇ shillu ਹੋ ਗਿਆ ਮੂਹਰੇ। ਜਦੋਂ shillu ਮੂਹਰੇ ਹੋ ਜਾਂਦਾ ਫਿਰ ਕਹਿੰਦੇ ਵੀ ਰੇਡਰ ਨੂੰ ਤਾਪ ਜਿਹਾ ਚੜ੍ਹਨ ਵਾਲੀ ਗੱਲ ਹੋ ਜਾਂਦੀ ਆ। ਇੱਕ ਪਾਸੇ shillu, ਦੂਸਰੇ ਪਾਸੇ ਮੋਹਸਨ ਬਲਾਲ ਢਿੱਲੋਂ, ਅੱਜ ਦੇ ਸਮੇਂ ਦਾ ਐਨ ਟੌਪਰ ਖਿਡਾਰੀ, ਪਰ ਕਹਿੰਦੇ ਹੰਦਿਆਂ ਦੇ ਨੇੜਿਓਂ ਖਿੱਚ ਕੇ ਕਹਿੰਦੇ ਗੱਲ ਸਿਰੇ ਲਾਤੀ ਹੈ।
ਸਿਰਾ ਲਾ ਗਿਆ, ਸਿਰਾ ਲਾ ਗਿਆ ਕਿ ਸੱਟ
ਗੱਲ ਕਕਰਾ ਪੁੱਤ ਸਾਹਮਣੇ ਚਾਰ ਜਾਫੀਆਂ ਤੇ ਬੋਲਿਆ ਹੋਇਆ ਧਾਵਾ। ਇੱਕ ਪਾਸੇ ਟੀਮ ਦੇ ਨਾਲ ਕਾਲੇ ਹਾਂਸ ਹੋਰੀ, ਪਿੰਕੀ ਢਿੱਲੋਂ ਹੋ ਰਹੀ ਆ ਔਰ ਦੂਸਰੇ ਪਾਸੇ ਗੁਰਮੁਖ ਸਿੰਘ ਅਟਵਾਲ, ਹਰਜਿੰਦਰ ਸੰਘੇੜੇ ਹੋਣੀ ਆ। ਪਰ ਵੇਖਦੇ ਆ ਵੀ ਸਾਹਮਣੇ ਬਣਦਾ ਕੀ, ਇੱਕ ਪਾਸੇ shillu ਆ ਔਰ ਦੂਸਰੇ ਪਾਸੇ ਸੁਲਤਾਨ ਆ।
ਸਿਰਾ ਪਿਆ।
ਕਹਿੰਦੇ ਵੀ ਮੈਟਰੋ ਦੇ ਰੇਡਰ ਪਾ ਪਾ ਕੇ ਰੇਡਰ ਉਹਨੇ ਕਬੱਡੀ ਪਾ ਦਿੱਤੀ ਆ ਕਕਰਾਲੀ ਸਾਹਿਬ।
ਲਓ ਢਿੱਲੋਂ ਕਹਿੰਦੇ ਲਹਿੰਦੇ ਪੰਜਾਬ ਦਾ, ਢਿੱਲੋਂ ਦੇ ਵਿੱਚ ਵੀ ਅੰਨੀ ਜਾਨ ਹੈ। ਇਹ ਵੀ ਨੌਜਵਾਨ ਕਦੇ ਗੁੱਸਾ ਨਹੀਂ ਕਰਦਾ ਦੇਖਿਆ। ਇਹ ਵੀ ਨੌਜਵਾਨ ਆਪਣੀ ਸਟਾਈਲ ਦੇ ਵਿੱਚ ਆਪਣੀ ਖੇਡ ਖੇਡੀ ਜਾਂਦਾ ਹੈ। ਇਹ ਵੀ ਆਪਣੀ ਐਨਰਜੀ ਨਹੀਂ ਵੇਸਟ ਕਰਦਾ, ਆਪਣੀ ਖੇਡ ਖੇਡੀ ਜਾਂਦਾ ਹੈ। ਮਨੀਸ਼ ਤੇ ਢਿੱਲੋਂ, ਮਨੀਸ਼ ਤੇ ਢਿੱਲੋਂ, ਆਹ ਢਿੱਲੋਂ ਤੇ ਮਨੀਸ਼, ਮੁਕਾਬਲਾ ਡੀ ਦੇ ਦਰਮਿਆਨ, ਮੁਕਾਬਲਾ ਡੀ ਦੇ ਦਰਮਿਆਨ, ਮੁਕਾਬਲਾ ਡੀ ਦੇ ਦਰਮਿਆਨ। ਢਿੱਲੋਂ ਗੱਲ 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 ਗੱਲ
ਆ ਕਿੱਥੇ ਆ ਕੇ ਕਰਮਾਂ ਨੇ ਦਿੱਤੀ ਹਾਰ ਵੇ, ਘੜਿਆ ਚਨਾ ਤੋਂ ਮੈਨੂੰ ਲਾ ਦੇ ਪਾਰ ਵੇ। ਇੱਕ ਇੰਚ ਦਾ ਫਰਕ ਰਹਿ ਗਿਆ ਜਸਵਿੰਦਰ ਸਾਹਿਬ।
ਇੱਕ ਸੌ ਦੋ ਚੱਕ ਬੁੱਢੇ ਦੀ ਧਰਤੀ ਦਾ ਐਨ ਕੋਸ਼ਿਸ਼ ਕਰ ਰਿਹਾ, ਪਰ ਨੌਜਵਾਨ shillu, shillu ਦੇ ਨਾਲ ਮੁਕਾਬਲਾ, ਫਿਰ ਟੱਕਰ ਤਕੜੀ ਹੈ। ਐਨ ਕਹਿੰਦੇ ਕਮਾਲ ਦੀਆਂ ਟੱਕਰਾਂ ਖੇਡ ਮੈਦਾਨ ਦੇ ਵਿੱਚ ਪਈਆਂ ਹੋਈਆਂ। ਮੁਕਾਬਲਾ ਡੀ ਦੇ ਦਰਮਿਆਨ, ਵੱਜ ਗਈ ਤੌਲ, ਆਹ ਵੱਜ ਗਈ ਕਰਾਰੀ ਜੀ, ਹੋ ਗਈ ਬੱਲੇ ਬੱਲੇ, ਹੋ ਗਈ ਬੱਲੇ ਬੱਲੇ, ਹੋ ਗਈ ਬੱਲੇ ਬੱਲੇ। ਆ ਕਬੱਡੀ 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 ਕਬੱਡੀ, ਸਿਰਾ ਲੱਗਿਆ ਪਿਆ, ਸਿਰਾ ਲੱਗਿਆ ਪਿਆ, ਸਿਰਾ ਲੱਗਿਆ ਪਿਆ। ਤੇ ਪੰਜ ਸੌ ਡਾਲਰ ਜਸਵਿੰਦਰ ਸ਼ੋਕਰ ਦੇ ਵੱਲੋਂ, ਪੰਜ ਸੌ ਡਾਲਰ ਜਸਵਿੰਦਰ ਸ਼ੋਕਰ ਦੇ ਵੱਲੋਂ ਪੰਜ ਸੌ ਡਾਲਰ ਦਿੱਤਾ ਜਾ।
ਸੋਨੀਆ ਜੀ ਹਾਈਡਰਾ ਸਿਕਿਉਰਿਟੀ ਦਾ ਵੀ ਅੱਜ ਦੇ ਕੱਪ ਲਈ ਵੱਡਾ ਯੋਗਦਾਨ। ਹੁਣ ਸੁਲਤਾਨ ਤੇ shillu, shillu ਤੇ ਸੁਲਤਾਨ, ਆਓ ਫੜ ਲਿਆ ਦੇਖੋ ਸੁਲਤਾਨ। ਸ਼ੀਲੂ ਆ, ਮਨੀਸ਼ ਆ, ਜੀਤਾ, ਹੁਣ ਚਾਰਾਂ ਦੇ ਵਿੱਚੋਂ ਕੌਣ ਆ? ਖਿਡਾਰੀ ਆ ਹਰਿਆਣੇ ਦਾ ਸ਼ੋਰਾ, ਡਰਦਾ ਨਹੀਂ ਭੋਰਾ, ਲਾਲਾ ਜੱਫੇ ਮੇਲੇ ਲੈਂਦਾ ਲੁੱਟ ਗੱਭਰੂ। ਅੱਜ ਦੇ ਟਾਈਮ ਸ਼ੀਲੂ ਦੀ ਆ ਠੁੱਕ, ਅੱਜ ਦੇ ਟਾਈਮ ਸ਼ੀਲੂ ਦੀ ਆ ਠੁੱਕ, ਲਾਲਾ ਜੱਫੇ ਮੇਲੇ ਲੈਂਦਾ ਕਕਰਾਲੀ ਸਾਹਿਬ ਲੁੱਟ ਐਨ ਸ਼ੀਲੂ।
ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ। ਉਧਰ ਹੱਸਦੇ ਆ ਜਰਨੈਲ ਮੰਡ ਜੀ, ਕਹਿੰਦੇ ਫਰਕ ਤਾਂ ਸਾਡੇ ਵਾਲੇ ਮੈਚ ਦੇ ਵਿੱਚ ਵੀ ਵਾਹਵਾ ਸੀਗਾ, ਪਰ ਨਤੀਜਾ ਐਂਡ ਤੇ ਜਾ ਕੇ ਥੋੜਾ ਹੋਰ ਆ ਗਿਆ। ਆਹ ਦੇਖੋ ਕਬੱਡੀ, ਆਹ ਦੇਖੋ ਜੱਫਾ, ਆਹ ਦੇਖਿਓ ਜੱਫਾ, ਦੇਖੋ ਕਬੱਡੀ। ਹਰੇ ਤਾਂ ਕਹਿੰਦੇ ਬਹੁਤ ਕੁਝ ਬਾਕੀ ਹੈ।
ਅਜੇ ਤੇ ਤੀਰ ਕਮਾਨ ਵਿੱਚ ਆ, ਕੁਝ ਵੀ ਹੋ ਸਕਦਾ। ਅਜੇ ਤੇ ਯਾਰ ਮੈਦਾਨ ਵਿੱਚ ਆ, ਕੁਝ ਵੀ ਹੋ ਸਕਦਾ ਆ। ਤੇਰੇ ਐਕਸ਼ਨ ਚੋਬਰਾ ਇਹ ਸਰੜੇ ਐਨ ਆਨੰਦ ਲੈ ਰਹੇ ਆ ਜਿੰਦਰ ਬੁੱਟਰ ਜੀ, ਕਰਨੈਲ ਮੰਡ ਜੀ। ਪਰ ਵੇਖੀਏ ਸੁਲਤਾਨ, ਸੁਲਤਾਨ ਸ਼ੀਲੂ ਦੇ ਵੀਰ ਨੇ ਸੁਲਤਾਨ ਫੜ ਲਿਆ।
ਸਪਰੰਜਾ ਬੈਂਕਟ ਹਾਲ ਵਾਲਿਆਂ ਦਾ ਵੀ ਧੰਨਵਾਦ। ਆਹ ਦੇਖੋ ਵੀ ਅੰਮ੍ਰਿਤ ਹੈ ਛੰਨਾ ਵਾਲਾ ਤੇ ਨੰਬਰ ਖੇਡ ਮੈਦਾਨ। ਆਹ ਉਂਗਲ ਖੜੀ ਹੈ, ਆਹ ਦੇਖਿਓ ਉਂਗਲ ਖੜੀ ਹੈ ਹਰਮਨ ਬੁਲਟ ਦੀ ਕਬੱਡੀ ਨਾਲ। ਕਦੇ ਭੁਲੱਥਾਂ ਦੇ ਮੇਲੇ ਤੇ, ਕਦੇ ਕਹਿੰਦੇ ਬਾਗੜੀਆਂ ਦੀ ਚੈਂਪੀਅਨਸ਼ਿਪ, ਕਦੇ ਦੇਦਰੇ ਦਾ ਮੇਲਾ, ਪਰ ਅੱਜ ਜੀਟੀਏ ਦਾ ਮੇਲਾ।
ਫਰਿਆਦ, ਫਰਿਆਦ, ਫਰਿਆਦ ਪੈਂਦੇ ਬਿਨਾਂ ਢੋਲ ਤੋਂ ਭੰਗੜੇ ਦੁਨੀਆ ਵੇਖੇ ਖੜ ਖੜ ਕੇ। ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ।
ਓ ਕੋਕੇ ਜੜ ਜੜ ਕੇ ਬਰੈਂਪਟਨ ਵਾਲਿਓ ਤਾੜੀ ਤੁਹਾਡੀ, ਜਫਾ ਜਫਾ ਫਰਿਆਦ ਦਾ, ਪਰ ਨੰਬਰ ਬੈਲੀ।